ਨਾਮ ਮੇਰਾ ਅਜੀਤ ਹੈ, ਜਿੱਤਿਆ ਨਹੀਂ ਜਾਵਾਂਗਾ। ਜਿੱਤਿਆ ਗਿਆ ਅਗਰ, ਜਿਉਂਦਾ ਨਹੀਂ ਆਵਾਂਗਾ। ਤੇ ਸਿਵਾ ਪਰ ਮੋਹਿ ਹੈ ਸ਼ੁਭ ਕਰਮਨ ਤੇ ਕਭੂ ਨਾ ਟਰੂੰ। ਨ ਡਰੂੰ ਔਰ ਸੋ ਜਬ ਜਾਏ ਲੜੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ।
ਹਮਲਾ ਕਰੋ! ਅੱਗੇ ਵਧੋ!
ਘੇਰੋ ਇਸ ਨੂੰ!
ਸਿਪਾਹੀਓ, ਇਹਦੇ ਤੀਰ ਮਾਰੋ!
ਯੋਧੇ ਅਜੀਤ ਸਿੰਘ ਨੇ ਇੰਜ ਵੀਰਤਾ ਦਿਖਾਈ, ਕੱਚੀ ਗਲੀ ਨੂੰ ਭੇਜੀ ਚਮਕੌਰ ਤੋਂ ਵਿਦਾਈ। ਜਲਦੀ ਜੁਝਾਰ ਨੂੰ ਸੀ ਰਸਤੇ ਉਹਨੂੰ ਦਿਖਾਏ, ਨਕਸ਼ੇ ਸ਼ਹੀਦੀਆਂ ਦੇ ਛੋਟੇ ਜੋ ਵਿਖਾਏ।
ਇਹ ਗੁਰੂ ਦਾ ਦੂਜਾ ਪੁੱਤਰ ਏ।
ਆਓ ਗੱਤਕਾ ਖਿਡਾਵਾਂ।
ਦੁੱਧ ਦੰਦੀਆਂ ਹਾਲੇ ਟੁੱਟੀਆਂ ਨਹੀਂ ਤੇ ਸੂਰਮਿਆਂ ਨਾਲ ਲੜਨ ਆ ਗਿਆ ਹੈਂ।
ਕਈਆਂ ਦਾ ਸ਼ਿਕਾਰ ਤਾਂ ਕਰ ਚੁੱਕਿਆ ਤੇ 20 ਦਾ ਹਲੇ ਹੋਰ ਕਰਾਂਗਾ।
10। ਓਏ, 15।
ਓਏ ਗੁਰੂ ਦਿਆ ਪੁੱਤਰਾ, ਬੱਸ।
ਤੂੰ ਤਾਂ 20 ਕਹੀ ਸੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਚਲੋ।
ਓਏ, ਸਹੀ ਕਿਹਾ ਸੀ ਉਹਨਾਂ ਨੇ, ਬੰਦ ਮੁੱਠੀ ਖੁੱਲ੍ਹੇ ਹੱਥ ਦੀਆਂ ਉਂਗਲੀਆਂ ਤੋੜ ਦਿੰਦੀ ਹੈ।
ਇਹਨਾਂ ਦੇ ਗੁਰੂ 'ਚ ਜ਼ਰੂਰ ਕੋਈ ਗੈਬੀ ਤਾਕਤ ਹੈ।
ਕੋਈ ਗੈਬੀ ਤਾਕਤ ਨਹੀਂ ਹੈਦਰ ਮੀਆਂ। ਜੰਗ ਵਿੱਚ ਫਤਿਹ ਜਿਗਰੇ ਵਾਲਿਆਂ ਦੀ ਹੁੰਦੀ ਹੈ। ਵਜ਼ੀਰ ਖਾਨ ਨੂੰ ਕਹੋ, ਆਪਣੇ ਬੱਚਿਆਂ ਨੂੰ ਜੰਗ ਵਿੱਚ ਭੇਜ ਕੇ ਵਿਖਾਵੇ।
ਮੁਗਲਾਂ ਵੱਲੋਂ ਕੋਈ ਹਰਕਤ ਨਹੀਂ ਹੈ ਜਥੇਦਾਰ ਜੀ।
ਗੁਰੂ ਸਾਹਿਬ ਨੇ ਫੈਸਲਾ ਕੀਤਾ ਹੈ, ਕੱਲ੍ਹ ਦੇ ਜਥੇ ਨਾਲ ਖੁਦ ਜੰਗ ਵਿੱਚ ਜਾਣਗੇ।
ਨਹੀਂ ਸੰਗਤ ਸਿੰਘ ਜੀ, ਇਹ ਨਹੀਂ ਹੋਣਾ ਚਾਹੀਦਾ। ਕਿਸੇ ਵੀ ਕੀਮਤ ਤੇ ਸਾਨੂੰ ਗੁਰੂ ਸਾਹਿਬ ਨੂੰ ਰੋਕਣਾ ਹੀ ਪਵੇਗਾ।
ਭਾਈ ਦਇਆ ਸਿੰਘ ਜੀ, ਗੁਰੂ ਸਾਹਿਬ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਸਜਾਇਆ।
ਹਾਂ।
ਇਹਦਾ ਮਤਲਬ ਪੰਜ ਪਿਆਰੇ ਹੀ ਪੰਥ ਤੇ ਪੰਥ ਹੀ ਪੰਜ ਪਿਆਰੇ ਨੇ।
ਬਿਲਕੁਲ।
ਬਸ ਫਿਰ ਅਸੀਂ ਸਾਰੇ ਜਾ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਗੁਰੂ ਜੀ, ਤੁਸੀਂ ਹੋ ਤਾਂ ਪੰਥ ਹੈ ਤੇ ਸਾਡੇ ਸਿੱਖਾਂ ਦੇ ਲਈ ਪੰਥ ਹੀ ਸਭ ਕੁਝ ਹੈ। ਖਾਲਸਾ ਹੀ ਗੁਰੂ ਤੇ ਗੁਰੂ ਹੀ ਖਾਲਸਾ ਹੈ। ਗੁਰੂ ਸਾਹਿਬ ਜੀ, ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੁਸੀਂ ਅਧਿਕਾਰ ਉਹਨਾਂ ਨੂੰ ਦਿੱਤਾ ਸੀ ਕਿ ਜਦ ਕਦੀ ਵੀ ਪੰਥ ਤੇ ਭੀੜ ਪਵੇ ਤਾਂ ਪੰਜ ਪਿਆਰਿਆਂ ਦੇ ਹੁਕਮ ਨੂੰ ਅਟਲ ਮੰਨਿਆ ਜਾਵੇ।
ਅਸੀਂ ਪੰਜ ਪਿਆਰੇ ਤੁਹਾਡੀ ਬਣਾਈ ਖਾਲਸਾ ਪੰਥ ਦੀ ਲੋਕਤੰਤਰੀ ਨੀਤੀ ਨੂੰ ਬਰਕਰਾਰ ਰੱਖਦੇ ਹੋਏ ਪੰਥ ਦੀ ਬਿਹਤਰੀ ਲਈ ਆਪਣੇ ਗੁਰੂ ਨੂੰ ਬੇਨਤੀ ਕਰਦੇ ਹਾਂ ਕਿ ਉਹ ਗੜ੍ਹੀ ਛੱਡ ਕੇ ਚਲੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹੀ ਕੁਟੀਆ ਦੀ ਖਬਰ ਹੈ ਜੀ।
ਕੋਈ ਹੈ?
ਲੱਗਦਾ ਕੋਈ ਆ ਕੇ ਗਿਆ।
ਜੀ ਹਜ਼ੂਰ।
ਤੂੰ ਅਨੰਦਪੁਰ ਵਾਲੇ ਗੁਰੂ ਦੇ ਕਿਸੇ ਪਰਿਵਾਰ ਵਾਲੇ ਨੂੰ ਜਾਂ ਉਹਨਾਂ ਦੇ ਸਿੰਘਾਂ ਨੂੰ ਵੇਖਿਆ?
ਤੁਹਾਡੇ ਤੋਂ ਪਹਿਲਾਂ ਇੱਕ ਟੋਲੀ ਤੁਹਾਡੇ ਸਿਪਾਹੀਆਂ ਦੀ ਆਈ ਸੀ ਤੇ ਇਹੀ ਪੁੱਛਦੇ ਸੀ। ਮੈਂ ਉਹਨਾਂ ਨੂੰ ਵੀ ਇਹੀ ਕਿਹਾ ਸੀ ਕਿ ਮੈਂ ਤਾਂ ਕੋਈ ਸਿੰਘ ਨਹੀਂ ਵੇਖਿਆ।
ਲੱਗਦਾ ਬਸ਼ੀਰ ਖਾਨ ਦੀ ਟੋਲੀ ਹੋਵੇਗੀ।
ਚਲੋ, ਅਸੀਂ ਨਦੀ ਕਿਨਾਰੇ ਇਸ ਛੋਟੇ ਰਸਤੇ ਦੀ ਹੋ ਚੱਲਦੇ ਹਾਂ, ਉਹਨਾਂ ਨਾਲ ਛੇਤੀ ਮਿਲ ਜਾਵਾਂਗੇ।
ਛੋਟੇ ਰਸਤੇ?
ਵਾਹਿਗੁਰੂ ਰਾਖੀ ਕਰੀਂ।
ਮਾਤਾ ਜੀ, ਇੱਥੇ ਥੋੜ੍ਹੀ ਦੇਰ ਆਰਾਮ ਕਰ ਲਓ।
ਫਤਿਹ ਸਿੰਘ, ਤੂੰ ਕੀ ਸੋਚ ਰਿਹਾ ਫਤਿਹ ਸਿੰਘ?
ਦਾਦੀ ਮਾਂ, ਮਾਤਾ ਜੀ ਦੀ ਯਾਦ ਆ ਰਹੀ ਸੀ।
ਯਾਦ ਤਾਂ ਮੈਨੂੰ ਵੀ ਆ ਰਹੀ ਸੀ, ਪਰ ਮਾਤਾ ਜੀ ਦੇ ਨਾਲ ਅਜੀਤ ਵੀਰਾ, ਜੁਝਾਰ ਵੀਰਾ ਤੇ ਗੁਰੂ ਪਿਤਾ ਜੀ ਤਾਂ ਹੋਣਗੇ ਨਾ ਦਾਦੀ ਮਾਂ?
ਹਾਂ ਪੁੱਤਰ, ਸ਼ਾਇਦ।
ਦਾਦੀ ਮਾਂ, ਮਾਤਾ ਜੀ ਵੀ ਸਾਨੂੰ ਯਾਦ ਕਰਦੇ ਹੋਣਗੇ ਨਾ?
ਕੀ ਹੋਇਆ ਮਾਤਾ ਜੀ? ਤੁਸੀਂ ਫਿਕਰ ਨਾ ਕਰੋ ਮਾਤਾ ਜੀ, ਜਿੱਥੇ ਵੀ ਹੋਣਗੇ ਖੁਸ਼ ਹੋਣਗੇ। ਚੌਕੜੀ ਇੱਕ ਦੂਜੇ ਤੋਂ ਬਿਨਾਂ ਨਹੀਂ ਰਹਿ ਸਕਦੀ।
ਹੇ ਵਾਹਿਗੁਰੂ, ਸੁੱਖ ਰੱਖੀਂ।
ਇਹ ਚਾਰ ਸਾਹਿਬਜ਼ਾਦੇ।
ਗੰਗੂ, ਗੰਗੂ।
ਮਾਤਾ ਜੀ, ਲੱਗਦਾ ਕੋਈ ਚੋਰ ਤੁਹਾਡੀ ਗਠੜੀ ਲੈ ਗਿਆ।
ਕੋਈ ਗੱਲ ਨਹੀਂ ਪੁੱਤਰ, ਉਸ ਚੋਰ ਦੀ ਵੀ ਕੋਈ ਮਜਬੂਰੀ ਹੋਏਗੀ।
ਹਾਂ, ਪਰ ਮਾਤਾ ਜੀ, ਉਸ ਵਿੱਚ ਤਾਂ ਤੁਹਾਡੀ ਸਾਰੀ ਦੌਲਤ ਸੀ।
ਨਹੀਂ ਪੁੱਤਰ, ਮੇਰਾ ਸਭ ਕੁਝ ਤਾਂ ਮੇਰੇ ਕੋਲ ਹੈ।
ਨਹੀਂ ਨਹੀਂ ਮਾਤਾ ਜੀ, ਮੈਂ ਜਾ ਕੇ ਕੋਤਵਾਲੀ ਵਿੱਚ ਸ਼ਿਕਾਇਤ ਕਰਦਾ।
ਰਹਿਣ ਦੇ ਪੁੱਤਰ, ਅੱਜ ਕੱਲ੍ਹ ਚੋਰਾਂ ਨਾਲੋਂ ਜ਼ਿਆਦਾ ਲੋਕ ਕੋਤਵਾਲੀ ਵਿੱਚ ਲੁੱਟੇ ਜਾਂਦੇ ਨੇ।
ਜਿੱਦਾਂ ਆਖੋ ਮਾਤਾ ਜੀ।
ਕੋਤਵਾਲ ਆਇਆ ਤਾਂ ਮੇਰਾ ਖਜ਼ਾਨਾ ਹੀ ਲੈ ਜਾਵੇਗਾ।